ਕਹਿੰਦੇ ਤੁਸੀਂ ਜੇ ਸੁੱਤੇ ਹੋਏ ਨਾ, ਤੁਹਾਡਾ ਕੋਈ ਦਰਵਾਜ਼ਾ ਖੜਕਾ ਰਿਹਾ ਤਾਂ ਖੋਲਿਓ ਨਾ।
ਉੱਥੇ ਹਾਂ।
ਹੇਮਕੁੰਟ, ਕਿਉਂਕਿ ਐ ਉਹ ਭਾਲੂ ਜਿਹੜੇ ਨੇ ਨਾ, ਭਾਲੂ ਦਰਵਾਜ਼ਾ ਖੜਕਾਉਂਦੇ ਹੁੰਦੇ ਆ, ਬੰਦੇ ਨੂੰ ਇਨਸਾਨ ਨੂੰ ਲੱਗਦਾ ਬਾਹਰ ਕੋਈ ਬੰਦਾ।
ਬਿਲਕੁਲ, ਉੱਥੇ ਸਾਨੂੰ ਤਾਂ ਖੈਰ ਚਲੋ ਆਦਤ ਹੈ, ਭਾਲੂ ਤੇ ਲੈਪਰਡ ਵੀ।
ਅੱਛਾ, ਪੂਰਾ ਇਨਸਾਨਾਂ ਵਾਂਗ ਦਰਵਾਜ਼ਾ?
ਹਾਂ, ਲੈਪਰਡ ਖੜਕਾਉਂਦੇ ਆ। ਸਾਡੇ ਤਾਂ ਉੱਥੇ ਇਹੋ ਜਿਹੀ ਹਰਕਤਾਂ ਹੁੰਦੀਆਂ ਸੀਗੀਆਂ ਕਿ ਜਿਹੜੇ ਉੱਥੇ ਨਾ ਗਰੀਬੀ ਹੈ ਥੋੜ੍ਹੀ ਜਿਹੀ ਪਹਿਲਾਂ, ਗਰੀਬੀ ਕਹਿ ਲਓ ਜਾਂ ਉਹ ਲੋਕਲ ਰਿਸੋਰਸਿਸ ਨਾਲ ਹੀ ਚੀਜ਼ਾਂ ਬਣਾਉਂਦੇ ਨੇ।
ਹੂੰ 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 ਹਾਂ ਹਾਂ
ਕੋਈ ਇਹ ਤਾਂ ਹੈ ਨਹੀਂ ਕਾਰਪੈਂਟਰ ਲੱਗਿਆ ਤੇ ਉਹਨੇ ਲੋਹੇ ਦਾ ਤੁਹਾਨੂੰ ਗੇਟ ਤਿਆਰ ਕਰਕੇ ਦੇ ਦਿੱਤਾ ਜਿਵੇਂ ਆਪਣੇ ਆ। ਤੇ ਉੱਥੇ ਲੋਕਲ ਨੈਚੁਰਲ ਰਿਸੋਰਸਿਸ ਨੂੰ ਇਕੱਠਾ ਕਰਕੇ ਉਹਨਾਂ ਨੇ ਕੋਈ ਕਮਰਾ ਸਿਰਜ ਦੇਣਾ ਤੇ ਉਹਦੇ ਵਿੱਚ ਹੀ ਉਹਦੇ ਲੱਕੜੀ ਦਾ ਮੇਕ ਸ਼ਿਫਟ ਜਾਂ ਗੇਟ।
ਸਿਰ ਦੇ ਨਾਲ, ਹੂੰ
ਤੇ ਉੱਥੇ ਤਾਲੇ ਤੂਲੇ ਦੀ ਬਜਾਏ ਨਾ ਉਹ ਡੋਰੀਆਂ ਨਾਲ ਬੰਨ੍ਹਦੇ ਦਰਵਾਜ਼ਾ।
ਡੋਰੀਆਂ ਨਾਲ ਬੰਦ। ਹਾਂ ਹਾਂ
ਤੇ ਸਾਡੇ ਕਈ ਕੇਸ ਦੇਖੇ ਕਿ ਭਾਲੂ ਨੇ ਜਾਂ ਲੈਪਰਡ ਨੇ ਨਾ ਉਹ ਡੋਰੀ ਦੀ ਗੰਢ ਖੋਲ ਕੇ ਬਕਾਇਦਾ ਖੋਲ ਕੇ ਤੇ ਦਰਵਾਜ਼ਾ ਖੋਲ੍ਹ ਲਿਆ, ਜਾਂ ਕੁੰਡਾ ਲੱਗਿਆ ਜਿਹੜਾ ਸੰਗਲੀ ਵਾਲਾ ਕੁੰਡਾ ਹੁੰਦਾ, ਉਹ ਕੁੰਡਾ ਖੋਲ ਕੇ ਅੰਦਰ ਵੜਿਆ, ਬੱਕਰੀਆਂ ਜਾਂ ਗਾਵਾਂ ਮਾਰੀਆਂ ਤੇ ਬਾਹਰ ਆ ਗਿਆ।
ਗੰਢ ਖੋਲ ਕੇ। ਹੂੰ
ਤੇ ਇਹ ਕਾਮਨ ਹੈ ਉੱਥੇ।
ਹੂੰ
ਤੇ ਉੱਥੇ ਤਾਂ ਭਾਲੂ ਦੇ ਅਟੈਕ ਇੰਨੇ ਜ਼ਿਆਦਾ ਨੇ, ਉੱਤਰਾਖੰਡ ਨੂੰ ਮੈਂ ਵਰਜਿਨ ਫੋਰੈਸਟ ਕਹਿੰਦਾ, ਕੁਮਾਰੇ ਪਹਾੜ।
ਹੂੰ ਕੁਆਰੇ ਪਹਾੜ।
ਬ੍ਰਿਟਿਸ਼ਰਸ ਤੋਂ ਬਾਅਦ ਉੱਥੇ ਕੋਈ ਚੱਲਿਆ ਹੀ ਨਹੀਂ।
ਹੂੰ
ਬ੍ਰਿਟਿਸ਼ਰਸ ਹਰ 7 ਮੀਲ ਤੇ ਇੱਕ ਚੌਕੀ ਬਣਾਉਂਦੇ ਹੁੰਦੇ ਸੀਗੇ, ਤੇ ਫਿਰ ਉੱਥੇ ਜਦੋਂ ਉਹਨਾਂ ਨੇ ਘੋੜੇ ਤੇ ਲੈ ਕੇ ਆਪਣੇ ਤੁਰਨਾ ਨਾਲ ਆਪਣਾ ਅਰਦਲੀ ਨਾਲ ਖਾਨਸਾਮਾ, ਤੇ ਉਹ 6 ਕਿਲੋਮੀਟਰ 7 ਕਿਲੋਮੀਟਰ ਦੀ ਵਾਟ ਪੂਰੇ ਗਾਹ ਕੇ ਫਿਰ ਉਹ ਆਪਣੀ ਬਸਤੀ 'ਚ, ਉਹ ਆਪਣੇ ਕੁਆਟਰ 'ਚ ਵਾਪਸ ਆ ਜਾਂਦੇ ਸੀ।
ਹੂੰ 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 ਹੂੰ
ਉੱਥੇ ਬੰਗਲੋ ਕਹਿੰਦੇ ਉਹਨੂੰ ਛੋਟੇ ਛੋਟੇ। ਤੇ ਉਹਨਾਂ ਨੇ ਫਿਰ ਇਹ ਪ੍ਰਸਿੱਧ ਕੀਤਾ ਕਿ ਜਦੋਂ ਬੰਗਲੋ 'ਚ ਵਾਪਸ ਆਉਂਦੇ ਸੀ ਉਦੋਂ ਵਾਈਲਡ ਲਾਈਫ ਜ਼ਿਆਦਾ ਸੀਗੀ, ਤੇ ਉਹ ਕਿਉਂਕਿ ਲੱਕੜ ਕਟਾਣ ਹੁੰਦਾ ਸੀ ਨਾ ਉੱਥੇ, ਬਹੁਤ ਜ਼ਿਆਦਾ ਲੱਕੜਾਂ ਦਾ ਕਟਾਣ ਹੁੰਦਾ, ਹਜ਼ਾਰਾਂ ਏਕੜ ਜੰਗਲ ਸਾਫ਼ ਕਰਦੇ ਸੀ ਸਾਲਾਂ ਦੇ ਸਾਲ।
ਹੂੰ ਹੂੰ
ਤੇ ਉਦੋਂ ਕਹਿੰਦੇ ਵੀ ਭਾਲੂ ਜਿਹੜੇ ਨਾ ਜਾਂ ਜਾਨਵਰ ਨੇ ਉਹਨਾਂ ਦਾ ਦਰਵਾਜ਼ਾ ਵੀ ਖੜਕਾਉਂਦੇ ਹੁੰਦੇ ਸੀ। ਤੇ ਜਿਮ ਕਾਰਬੇਟ ਇੱਕ ਮਸ਼ਹੂਰ ਸ਼ਿਕਾਰੀ ਹੋਇਆ, ਉਹਨੇ ਆਪਦੀ ਕਿਤਾਬ ਦੇ ਵਿੱਚ ਕਿਤੇ ਕਿਤੇ ਮੈਂਸ਼ਨ ਕੀਤਾ ਹੋਇਆ ਕਿ ਉਹ ਇਸ ਤਰ੍ਹਾਂ ਨੌਕ ਕਰਦੇ ਆ ਜਿਸ ਤਰ੍ਹਾਂ ਕੋਈ ਜਦੋਂ ਕੋਈ ਇਨਸਾਨ ਨੌਕ ਕਰਦਾ।
ਇਨਸਾਨ। ਹੂੰ ਉੱਥੇ ਦੇ ਲੋਕ ਆਮ ਇਹ ਗੱਲ ਕਹਿੰਦੇ ਆ ਵੀ ਤੁਸੀਂ ਏਦਾਂ ਦਰਵਾਜ਼ਾ ਕਿਸੇ ਨੇ ਖੜਕਾਇਆ ਤਾਂ ਖੋਲ੍ਹਣਾ ਨਹੀਂ ਹੈਗਾ।
ਸੋ ਇਹ ਬਾਹਰ ਰਾਤ ਨੂੰ ਨਹੀਂ ਖੋਲ੍ਹਣਾ, ਕਿਉਂਕਿ ਰਾਤ ਨੂੰ ਉੱਥੇ ਹਿਊਮਨ ਪਾਪੂਲੇਸ਼ਨ ਜਿਹੜੀ ਆ ਉਹ ਨਹੀਂ ਮੂਵ ਕਰਦੀ। 7-8 ਵਜੇ ਲੋਕੀ ਆਪਣੇ ਘਰਾਂ 'ਚ ਅੰਦਰ ਬੰਦ ਹੋ ਜਾਂਦੇ।
ਤੁਸੀਂ ਕਿਹਾ ਅਜਗਰ ਵੀ ਦੇਖੇ ਆ, ਅਜਗਰ ਤਾਂ ਬੰਦਾ ਦੇਖ ਕੇ ਡਰ ਜਾਂਦਾ, ਕਿਉਂਕਿ ਤੁਸੀਂ ਇੰਨੇ ਉੱਥੇ ਵਾਈਲਡ ਲਾਈਫ ਦੇਖ ਲਏ ਕਦੇ, ਵਾਈਲਡ ਲਾਈਫ ਜਾਨਵਰ ਦੇਖ ਲਏ ਤੁਸੀਂ ਜਿਹੜੇ ਆ ਉੱਥੇ ਜਾਨਵਰ ਇੰਨੇ ਦੇਖ ਲਏ ਆ ਤੇ ਵਾਈਲਡ ਲਾਈਫ ਇੰਨੀ ਦੇਖ ਲਈ ਆ, ਤੇ ਅਸਲ ਦੇ ਵਿੱਚ ਤੁਹਾਨੂੰ ਕਦੇ ਡਰ ਨਹੀਂ ਲੱਗਿਆ?
ਅਜਗਰ, ਹਾਂਜੀ, ਅਜਗਰ
ਤੁਸੀਂ ਕਿਹਾ ਤੁਹਾਡੇ ਮੂਹਰੋਂ ਨਿਕਲ ਜਾਂਦੇ ਸੀ, ਭਾਲੂ ਮੂਹਰੋਂ ਨਿਕਲ ਜਾਂਦੇ ਸੀ, ਅਜਗਰ ਨਾਲ ਨਿਕਲ ਜਾਂਦੇ ਸੀ, ਇਹ ਤਾਂ ਸਿੱਧਾ ਬੰਦੇ ਤੇ ਅਟੈਕ ਕਰ ਦਿੰਦੇ ਨੇ।
ਨਹੀਂ, ਇੱਦਾਂ ਨਹੀਂ ਹੈ, ਐਵੇਂ ਨਹੀਂ ਹੈ, ਅਟੈਕ ਨਹੀਂ, ਐਵੇਂ ਨਹੀਂ ਕਰਦੇ।
ਐਵੇਂ ਨਹੀਂ ਕਰਦੇ?
ਮੈਂ ਤੁਹਾਡੇ ਮੂਹਰੇ ਜਿੰਦਾ ਜ਼ਿਆਦਾ ਬੈਠਾ, ਮੇਰਾ ਕੰਮ ਹੀ ਮੈਨ ਈਟਰ ਲੈਪਰਡ 'ਤੇ ਆ, ਤੇ ਜਿਹੜੇ ਹਿਊਮਨ ਬੀਇੰਗ ਨਾਲ ਅਟੈਕ ਹੁੰਦੇ ਸੀ ਸਾਡਾ ਕੰਮ ਹੀ ਉਹਦੇ 'ਤੇ ਆ। ਤੇ ਜੇ ਤੁਸੀਂ ਪ੍ਰੋਟੋਕਾਲ ਫਾਲੋ ਕਰਦੇ ਹੋ, ਸਰਕਾਰ ਤੁਹਾਨੂੰ ਟ੍ਰੇਨ ਕਰਦੀ ਆ ਵੀ ਤੁਸੀਂ ਕਿਵੇਂ ਸਿਚੁਏਸ਼ਨ ਨੂੰ ਸਮੇਟਣਾ ਹੈ, ਕਿਵੇਂ ਉਹਦੇ ਵਿੱਚ ਤੁਸੀਂ ਕਨਫਲਿਕਟ ਨੂੰ ਕਿਵੇਂ ਘਟਾਉਣਾ, ਮਿਟੀਗੇਸ਼ਨ ਕਰਨੀ ਆ।
ਹੂੰ ਹੂੰ
ਤੇ ਇੱਕ ਤਰ੍ਹਾਂ ਦਾ ਅਸੀਂ ਟ੍ਰੇਨਡ ਸੋਲਜਰ ਦੀ ਤਰ੍ਹਾਂ ਹੁੰਦੇ ਆ। ਤੇ ਉਹ ਜਦੋਂ ਕੋਈ ਐਨੀਮਲ ਸਾਹਮਣੇ ਆਇਆ, ਉਹ ਕਈ ਬੇਸਿਕ ਚੀਜ਼ਾਂ ਹੁੰਦੀਆਂ ਨੇ, ਸਾਡੀ ਟ੍ਰੇਨਿੰਗ ਦਾ ਪਾਰਟ ਹੈ ਇਹ।
ਹੂੰ
ਜਦੋਂ ਐਨੀਮਲ ਸਾਹਮਣੇ ਆ ਗਿਆ, ਤੁਸੀਂ ਘਬਰਾਉਣਾ ਨਹੀਂ, ਭੱਜਣਾ ਨਹੀਂ ਦੇਖ ਕੇ, ਰੌਲਾ ਨਹੀਂ ਪਾਉਣਾ, ਕੋਈ ਪੱਥਰ ਨਹੀਂ, ਡਲਾ ਨਹੀਂ ਮਾਰਨਾ। ਉਹ ਐਨੀਮਲ ਆਇਆ, ਉਹ ਤੁਸੀਂ ਉਹਦਾ ਸ਼ਿਕਾਰ ਹੀ ਹੈ ਨਹੀਂ ਗੇ।
ਤੁਹਾਡੇ ਤੇ ਨਹੀਂ ਆਇਆ ਉਹ ਅਟੈਕ ਕਰਨ, ਉਹਨੇ ਆਇਆ ਤੁਹਾਨੂੰ ਦੇਖਣਾ, ਤੁਸੀਂ ਉਹਨੂੰ ਦੇਖਣਾ, ਇੱਕ ਜਨਰਲ ਕਿਉਰਿਓਸਿਟੀ ਉਹਦੀ। ਤੇ ਸਾਡੇ ਇੱਕ ਹੋਰ ਕਹਾਵਤ ਆ, ਜੇ ਤੁਹਾਨੂੰ ਐਨੀਮਲ ਦਿਖ ਗਿਆ, ਇਹਦਾ ਮਤਲਬ ਇਹ ਹੈ ਕਿ ਉਹ 10 ਵਾਰੀ ਤੁਹਾਨੂੰ ਪਹਿਲਾਂ ਦੇਖ ਚੁੱਕਾ,
ਉਹ ਪਹਿਲਾਂ, ਹਾਂ, ਉਹ ਤੁਹਾਨੂੰ
ਉਹ ਤੁਹਾਨੂੰ ਘੁੰਮ ਘੰਮ ਕੇ ਸਾਰੇ ਪਾਸੇ ਦੇਖ ਚੁੱਕਾ, ਫਿਰ ਉਹ ਤੁਹਾਡੇ ਮੂਹਰੇ ਆਇਆ ਕਿ ਠੀਕ ਹੈ, ਤੂੰ ਖਤਰਾ ਨਹੀਂ ਹੈ, ਤੁਹਾਨੂੰ ਦਰਸ਼ਨ ਦਿੱਤੇ, ਫਿਰ ਆਪਣੇ ਰਾਹ ਚਲਾ ਗਿਆ।
ਹੂੰ ਹੂੰ ਹੂੰ।
ਸੱਪ ਰੈਸਕਿਊ ਕਰਦਾ ਰਿਹਾ ਮੈਂ, ਸਨੇਕਸ ਪਹਿਲਾਂ ਬਹੁਤ ਜ਼ਿਆਦਾ, ਤੇ ਸੱਪ ਤੇ ਉਦੋਂ ਵੀ ਕਦੀ ਬਾਈਟ ਇੱਕ ਅੱਧੀ ਵਾਰੀ ਹੋਈ ਹੈ, ਪਰ ਉਹ ਵੀ ਨਾਨ ਵੈਨਮਸ ਦੀ ਹੋਈ ਹੈ, ਤੇ ਕੋਈ ਇਹਦਾ ਲੀਥਲ ਕੁਛ ਨਹੀਂ ਹੈ।
ਅੱਛਾ, ਸੱਪ। ਜ਼ਹਿਰੀਲੇ ਜ਼ਹਿਰੀਲੇ ਸੱਪ ਵੀ ਕੀਤੇ?
ਨਹੀਂ, ਨਾਨ ਵੈਨਮਸ, ਕੋਈ ਨਾਨ ਜਿਹਨੂੰ ਕਹ ਲਓ ਜ਼ਹਿਰੀਲੇ, ਤੇ ਉਹਨਾਂ ਨਾਲ ਕਦੀ ਨੁਕਸਾਨ ਨਹੀਂ ਹੋਇਆ।
ਹੂੰ
ਮੈਂ ਅਗੇਨ ਜਿੰਦਾ ਜ਼ਿਆਦਾ ਬੈਠਾ ਤੁਹਾਡੇ ਮੂਹਰੇ।
ਹੂੰ
ਲੈਪਰਡ ਦੇ ਅਟੈਕ ਵੀ ਹੁੰਦੇ ਸੀਗੇ, ਅਸੀਂ ਲੈਪਰਡ ਫੜਦੇ ਵੀ ਸੀਗੇ, ਮਾਰਦੇ ਵੀ ਸੀ, ਤੇ ਉਦੋਂ ਵੀ ਜਦੋਂ ਪ੍ਰੋਟੋਕਾਲ ਫੋਲੋ ਕਰਦੇ ਆ ਨਾ, ਔਰ 15 ਸਾਲ ਹੋ ਗਏ ਕੰਮ ਕਰਦੇ, ਡਰ ਨਹੀਂ ਹੈ ਹੁਣ।
ਹੂੰ
ਹੁਣ ਇੱਕ ਮਾਈਂਡ ਉੱਦਾਂ ਦਾ ਟ੍ਰੇਨ ਹੋਇਆ ਕਿ ਸਾਨੂੰ ਪਤਾ ਹੈ ਕਿ ਜਿਸ ਸਿਚੁਏਸ਼ਨ 'ਚ ਹੈਗੇ ਆ ਉਦੋਂ ਕੀ ਕਰਨਾ।
ਹੂੰ ਹੂੰ।
ਕਈ ਵਾਰ ਤਾਂ ਪਿੰਜਰੇ ਦੇ ਵਿੱਚ ਆਪ ਬਹਿਣਾ ਪੈਂਦਾ, ਕਈ ਲੈਪਰਡ ਨੂੰ ਫੜਨਾ ਹੋਵੇ ਨਾ ਕਈ ਵਾਰੀ, ਤੇ ਉਹ ਇੰਨਾ ਜਿੱਦੀ ਹੁੰਦਾ, ਇੰਨਾ ਹੰਢਿਆ ਹੁੰਦਾ ਕਿ ਜਾਂ ਉਹ ਇੰਨਾ ਮਜਬੂਰ ਹੁੰਦਾ ਕਿ ਉਹ ਕਿਸੇ ਜਾਨਵਰ ਨੂੰ ਮਾਰ ਹੀ ਨਹੀਂ ਸਕਦਾ। ਉਹਦੇ ਕੋਲ ਜੰਗਲੀ ਜਾਨਵਰ ਤਾਂ ਛੱਡੋ, ਉਹ ਘਰੇਲੂ ਬੰਨਿਆ ਹੋਇਆ ਜਿਹੜਾ ਜਾਨਵਰ ਹੈ ਨਾ, ਬੱਕਰੀ ਜਾਂ ਕੁੱਤਾ, ਉਹਦੇ ਤੇ ਵੀ ਅਟੈਕ ਕਰਕੇ ਹੰਟਿੰਗ ਕਰਨ ਦੇ ਲਈ ਮਤਲਬ ਕੌਨਫੀਡੈਂਸ 'ਚ ਨਹੀਂ ਹੁੰਦਾ, ਉਹ ਸਿਰਫ ਬੰਦੇ 'ਤੇ ਅਟੈਕ ਕਰਦਾ ਲੈਪਰਡ।
ਲੈਪਰਡ।
ਤੇ ਫਿਰ ਅਸੀਂ ਜਦੋਂ ਪਿੰਜਰੇ ਦੇ ਵਿੱਚ ਕੁੱਤਾ ਬੰਨੀ ਦਾ, ਕਦੀ ਜਿਹੜੇ ਜਿਹੜੇ ਆਦਮਖੋਰ ਹੋ ਜਾਂਦੇ ਆ, ਫਿਰ ਉਹਨਾਂ ਨੂੰ ਫੜਨ ਲਈ ਸਾਨੂੰ ਪਿੰਜਰੇ ਦੇ ਵਿੱਚ ਬਹਿਣਾ ਪੈਂਦਾ ਕਈ ਵਾਰੀ, ਆਪ ਬਹਿਣਾ ਪੈਂਦਾ ਰਾਤ ਨੂੰ, ਤਾਂ ਕਿ ਦੇਖੀਏ ਕਿ ਉਹ ਕਿਵੇਂ ਆ, ਕਿਉਂਕਿ ਜਦੋਂ ਉਹ ਹਮਲਾ ਹੀ ਸਿਰਫ ਬੰਦਿਆਂ ਤੇ ਕਰ ਰਿਹਾ, ਡਾਈਟ ਹੀ ਉਹਨਾਂ ਨੂੰ ਮੰਨ ਕੇ ਬੈਠਾ, ਫਿਰ ਤੁਸੀਂ ਜਿਹੜੀ ਮਰਜ਼ੀ ਬੇਟ ਪਾ ਲਓ, ਉਹਨੇ ਨਹੀਂ ਆਉਣਾ, ਫਿਰ ਤੁਹਾਨੂੰ ਆਪ ਬਹਿਣਾ ਪੈਂਦਾ।
ਇਹ ਕੀ ਕਾਰਨ ਬੰਦੇ ਨੂੰ ਹੀ ਅਟੈਕ ਕਰੂਗਾ ਫਿਰ? ਜਿਹੜੇ ਆਦਮਖੋਰ ਹੋ ਜਾਂਦੇ। ਆਪ ਬਣਾ ਬੰਦਾ। ਕਦੇ ਤੁਹਾਡੇ ਮੂਹਰੇ ਇਹੋ ਜਿਹਾ ਕੇਸ ਆਇਆ ਵੀ ਕੋਈ ਲੈਪਰਡ ਹੋ ਗਿਆ ਜਾਂ ਟਾਈਗਰ ਹੋ ਗਿਆ ਜਾਂ ਲਾਇਨ ਹੋ ਗਿਆ, ਉਹਨਾਂ ਨੇ ਕਦੇ ਬੰਦਿਆਂ ਤੇ ਅਟੈਕ ਕੀਤਾ ਹੋਵੇ ਤੇ ਤੁਸੀਂ ਉਹਨਾਂ ਨੂੰ ਫੜਨ ਗਏ ਹੋ?
ਮੇਰੇ ਬਹੁਤ ਵਾਰੀ, ਬਹੁਤ ਵਾਰੀ।
ਕੋਈ ਇਨਸੀਡੈਂਟ ਸਾਡੇ ਨਾਲ ਸ਼ੇਅਰ ਕਰ ਸਕਦੇ?
ਮੇਰੀ ਕਿਤਾਬ ਦਾ ਇੱਕ ਪਾਰਟ ਹੈ, ਚੈਪਟਰ ਹੈ, ਉਹਦੇ ਵਿੱਚ ਮੈਂ ਮੈਂਸ਼ਨ ਕੀਤਾ ਹੈ ਕਿ ਅਸੀਂ ਇੱਕ ਲੈਪਰਡ ਨੂੰ ਫੜਨਾ ਸੀਗਾ।
ਹੂੰ ਹੂੰ ਹੂੰ
ਇੱਕ ਇਹ ਹੈਗੀ ਗੱਲ 2022 ਦੀ ਬਰਸਾਤਾਂ ਦੀ ਗੱਲ, ਤੇ ਇੱਕ ਕੇਸ ਆਇਆ ਵੀ ਉੱਥੇ ਇੱਕ ਕੁੜੀ ਦੇ ਉੱਪਰ ਅਟੈਕ ਹੋਇਆ ਸ਼ਾਮ ਨੂੰ, ਐਸੇ ਸ਼ਾਮ ਜਿਹੇ ਦੇ ਵੇਲੇ, ਤੇ ਝੋਨਾ ਲਾ ਰਹੇ ਸੀ ਉਦੋਂ ਲੋਕ ਉੱਥੇ, ਜੁਲਾਈ ਮਹੀਨੇ ਦੀ ਗੱਲ ਹੈ ਸ਼ਾਇਦ ਇਹ।
ਹੂੰ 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 ਹੂੰ
ਤੇ ਝੋਨਾ ਜਦੋਂ ਬਰਸਾਤ ਮੀਂਹ ਪੈਂਦਾ ਉੱਥੇ ਨਾ, ਉੱਥੇ ਛੋਟੇ ਛੋਟੇ ਖੇਤ ਹੁੰਦੇ, ਪੌੜੀ ਵਾਲੇ ਖੇਤ ਹੁੰਦੇ ਨੇ, ਤੇ ਉੱਥੇ ਘਰ ਦੇ ਬਾਹਰ ਅਟੈਕ ਹੋ ਗਿਆ।
ਹੂੰ
ਅਸੀਂ ਮੌਕੇ ਤੇ ਗਏ ਤੇ ਮੈਂ ਕੁੜੀ ਦੀ ਫੋਟੋ ਦੇਖੀਆਂ, ਮਿਲਿਆ ਕੁੜੀ ਜੀ ਨਾ ਬਿਲਕੁਲ 32-33 ਕਿਲੋ ਦੀ ਕੁੜੀ, ਉਹ ਛੋਟੇ ਜਿਹੇ ਕੱਦ ਦੀ। ਤੇ ਜਦੋਂ ਮੌਕਾ ਦੇਖਿਆ ਤੇ ਜਿਹੜੇ ਪੰਜਿਆਂ ਦੇ ਨਿਸ਼ਾਨ ਮਿਲੇ, ਉਹ ਪੰਜਾਂ ਦੇ ਨਿਸ਼ਾਨ ਤਾਂ ਸੰਕੇਤ ਕਰਦੇ ਸੀ ਕਿ ਜਿਹੜਾ ਜਾਨਵਰ ਹੈ ਕੋਈ ਬਹੁਤ ਵੱਡਾ, ਹਿਊਜ ਸਾਈਜ਼ ਆ, 50 ਕਿਲੋ ਪਲੱਸ ਉਹਦਾ ਸਾਈਜ਼ ਹੈ।
ਹੂੰ ਹੂੰ। ਬਹੁਤ ਵੱਡਾ। ਹੂੰ।
ਜਿਹੜੇ ਤੇਂਦੂਏ, ਲੈਪਰਡ ਜਾਂ ਟਾਈਗਰ ਜਾਂ ਕੋਈ ਵੀ ਵੱਡੀ ਬਿੱਲੀ ਹੈ ਨਾ, ਜਾਂ ਛੋਟੀ ਬਿੱਲੀ ਵੀ ਹੈ, ਬਿੱਲੀ ਆਪ ਦੇ ਨਾਲੋਂ 3 ਗੁਣਾ ਵਜਨ ਦਾ ਸ਼ਿਕਾਰ ਜਿਹੜਾ ਮਾਰ ਕੇ ਰੁੱਖ ਦੇ 20-25 ਫੁੱਟ ਤੱਕ ਚੜ੍ਹ ਸਕਦੀ ਹੈ, ਲੈਪਰਡ ਦੀ ਗੱਲ ਕਰੀਏ।
ਅੱਛਾ ਜੀ। ਲੈਪਰਡ ਦੀ।
ਤੇ ਕਈ ਗੁਣਾ ਸਰੀਰ ਨਾਲੋਂ ਵੱਧ।
ਹੂੰ
ਇੱਕ 32 ਕਿਲੋ ਦੀ ਕੁੜੀ, ਇੱਕ ਇੰਨਾ ਵੱਡਾ ਲੈਪਰਡ, ਹਨੇਰੇ ਦਾ ਟਾਈਮ ਹੈ, ਆਪਦੀ ਟੈਰੀਟਰੀ 'ਚ ਆ ਉਹ, ਉਸ ਕੁੜੀ ਨੂੰ ਮਾਰ ਨਹੀਂ ਸਕਿਆ। ਚੱਜ ਨਾਲ ਦੰਦ ਵੀ ਨਹੀਂ ਲਾਏ ਉਹਦੇ, ਨਿੱਕੇ ਨਿੱਕੇ ਦੰਦ ਦੇ ਨਿਸ਼ਾਨ ਦੇਖ ਕੇ ਕੋਈ ਕਹਿੰਦਾ ਸੀ ਬੱਚੇ ਨੇ ਮਾਰਿਆ, ਬੱਚਾ ਹੈ, ਲੈਪਰਡ ਹੈ, ਛੋਟਾ ਆ। ਪਰ ਜਿਹੜੇ ਪੰਜੇ ਮਿਲੇ, ਉਹ ਬਿਹੇਵੀਅਰ ਕੁਛ ਹੋਰ ਕਰਦੇ ਸੀ।
ਉਹ ਵੱਡੇ। ਹੂੰ
ਤਾਂ ਮੇਰੇ ਕੋਲ ਇੱਕ ਮੈਥਡ ਆ ਜਿਹਦੇ 'ਚ ਮੈਂ ਉਹਦਾ ਲਿੰਗ, ਉਹਦਾ ਸਾਈਜ਼, ਉਹਦਾ ਭਾਰ ਤੇ ਉਹਦਾ ਓਵਰਆਲ ਆਕਾਰ ਕੀ ਹੈ ਤੇ ਉਹਦਾ ਬਿਹੇਵੀਅਰ ਕੀ ਆ, ਉਹ ਸਾਰਾ ਉਹਦੇ ਪੰਜੇ ਦੀ ਚਾਲ ਦੀ ਪੈੜਾਂ ਤੋਂ ਪਤਾ ਲੱਗ ਜਾਂਦਾ।
ਹੂੰ ਅੱਛਾ।
ਤੇ ਜਦੋਂ ਉਹ ਪਤਾ ਲੱਗਿਆ ਤੇ ਮੈਂ ਡਿਪਾਰਟਮੈਂਟ ਨੂੰ ਹੌਲੀ ਜਿਹੀ ਕਿਹਾ, ਮੈਂ ਸਬਜੈਕਟ ਮੈਟਰ ਐਕਸਪਰਟ ਸੀ ਉਹਦਾ, ਫੋਰੈਸਟ ਡਿਪਾਰਟਮੈਂਟ ਉੱਤਰਾਖੰਡ ਦੀ ਗੱਲ ਆ, ਵੀ ਇਹ ਲੈਪਰਡ ਸਿਚੁਏਸ਼ਨ ਵਧੀਆ ਨਹੀਂ ਹੈ, ਲੈਪਰਡ ਮਤਲਬ ਅਗਰੈਸਿਵ ਹੋਊਗਾ ਹੋਰ, ਇਹ ਨਾਰਮਲ ਲੈਪਰਡ ਨਹੀਂ ਹੈ, ਇਹਨੂੰ ਕੋਈ ਨਾ ਕੋਈ ਬਿਮਾਰੀ ਹੈ ਜਾਂ ਕੋਈ ਨਾ ਕੋਈ ਸਰੀਰਕ ਸਮੱਸਿਆ ਹੈ।
ਹੂੰ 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 ਹੂੰ
ਤੇ ਸਮੱਸਿਆ ਕੀ ਹੈ ਮੈਂ ਕੁਝ ਨਹੀਂ ਕਹਿ ਸਕਦਾ, ਹਾਲੇ ਕੁਝ ਨਹੀਂ ਕਹਿ ਸਕਦਾ, ਪਰ ਕੋਈ ਨਾ ਕੋਈ ਸਹੀ ਚੀਜ਼ ਨਹੀਂ ਹੈ।
ਹੂੰ
ਡਿਪਾਰਟਮੈਂਟ ਨਹੀਂ ਮੰਨਿਆ। ਅਗਲੇ ਦਿਨ ਉਹ ਲੈਪਰਡ ਨੇ ਫਿਰ ਕਿਸੇ ਤੇ ਹਮਲਾ ਕੀਤਾ ਤੇ ਸ਼ਾਮ ਨੂੰ ਹੀ ਕਿਸੇ ਨੂੰ ਮਾਰਤਾ।
ਮਾਰਤਾ।
ਹਾਂ, ਮੈਂ ਪਿੰਡ 'ਚ ਘੁੰਮਿਆ, ਲੋਕਾਂ ਨਾਲ ਗੱਲ ਕੀਤੀ। ਜਦੋਂ ਇਦਾਂ ਦਾ ਕੋਈ ਹਮਲਾ ਹੁੰਦਾ ਤਾਂ ਤੁਹਾਨੂੰ ਜ਼ਿਆਦਾ ਸਤਰਕ ਹੋਣ ਦੀ ਲੋੜ ਹੁੰਦੀ ਹੈ।
ਹੂੰ
ਪਰ ਉਹ ਪਿੰਡ ਦੇ ਲੋਕ ਜਿਹੜੇ ਨੇ ਨਾ, ਉਦੋਂ ਕੋਵਿਡ ਤੋਂ ਬਾਅਦ ਰਿਵਰਸ ਮਾਈਗ੍ਰੇਸ਼ਨ ਹੋਈ ਸੀ, ਜਿਹੜੇ ਸ਼ਹਿਰਾਂ 'ਚ ਲੋਕ ਰਹਿੰਦੇ ਸੀ ਪਹਾੜੀ ਗੜਵਾਲੀ, ਉਹ ਸਾਰੇ ਲੋਕ ਪਿੰਡਾਂ 'ਚ ਗਏ ਸੀ ਵਾਪਸ।
ਹੂੰ ਪਿੰਡਾਂ 'ਚ ਗਏ ਸੀ।
ਤੇ ਉੱਥੇ ਕੀ ਹੋ ਰਿਹਾ ਸੀਗਾ, ਉਹ ਪਿੰਡਾਂ 'ਚ ਗਏ ਨਾ, ਯੰਗ ਮੁੰਡੇ ਬੱਚੇ ਜ਼ਿਆਦਾ ਸੀਗੇ, ਤੇ ਉਹਨਾਂ ਨੂੰ ਜੰਗਲਾਤ ਦੇ ਨਾਲ ਜੰਗਲਾਂ ਦੇ ਵਿੱਚ ਰਹਿਣ ਦੀ ਨਾ ਕੋਈ ਬਹੁਤੀ ਸਮਝ ਨਹੀਂ, ਇੰਨਾ ਸੈਂਸ ਨਹੀਂ।
ਹੂੰ ਹੂੰ ਸੈਂਸ ਨਹੀਂ।
ਉਹ ਜਿਹੜੇ ਆਪਣੇ ਹੁੰਦੇ ਨਾ ਸਾਈਡਾਂ ਤੇ ਬਣੇ ਹੁੰਦੇ ਨੇ ਪੱਥਰਾਂ ਦੇ ਬਲੋਕੇਜ ਬਣੇ ਹੁੰਦੇ ਨੇ ਸੜਕਾਂ ਦੇ ਕਿਨਾਰੇ, ਬੈਰੀਅਰ ਜੇ, ਬੱਚੇ ਪਿੰਡਾਂ ਤੋਂ ਬਾਹਰ ਆ ਕੇ ਨਾ ਮੋਬਾਈਲਾਂ ਦੇ ਉੱਪਰ ਕੋਈ ਗੱਲ ਕਰ ਰਿਹਾ, ਕੋਈ ਗੇਮਾਂ ਖੇਡ ਰਿਹਾ, PUBG ਦਾ ਦੌਰ ਸੀ ਉਦੋਂ, ਤੇ ਉਹ ਗੇਮਾਂ ਖੇਡ ਰਿਹਾ, ਲੰਮੇ ਪਏ ਹੋਏ ਨੇ, ਅਨਾਉਂਸਮੈਂਟ ਚੱਲ ਰਹੀ ਹੈ ਕਿ ਤੁਹਾਡੇ ਲੈਪਰਡ ਦਾ ਅਟੈਕ ਹੋਇਆ, ਕੋਈ ਫਰਕ ਨਹੀਂ ਪੈ ਰਿਹਾ।
ਹੂੰ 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 ਗੇਮਾਂ ਖੇਡ, ਫਰਕ ਨਹੀਂ ਪੈ ਰਿਹਾ ਕਿ। ਹੂੰ
ਅਸੀਂ ਕਹਿ ਰਹੇ ਹਾਂ ਕਿ ਭਾਈ ਇਕੱਲੇ ਨਾ ਜਾਓ। ਪਿੰਡ ਦੀਆਂ ਔਰਤਾਂ ਵੀ ਇਕੱਲੀਆਂ ਇਕੱਲੀਆਂ ਲੱਕੜਾਂ ਇਕੱਠੀਆਂ ਕਰ ਰਹੀਆਂ ਹਨੇਰੇ 'ਚ, ਕੋਈ ਕਿਤੇ ਹੈ, ਕੋਈ ਕਿਤੇ ਹੈ।
ਹੂੰ
ਤੇ ਉਹ ਮਤਲਬ ਪਰਫੈਕਟ ਰੈਸਿਪੀ ਸੀ ਲੈਪਰਡ ਲਈ ਕਿ ਉਹ ਕਿਤੇ ਵੀ ਜਾਂਦਾ ਪਿੰਡ 'ਚ ਤਾਂ ਉਹਨੂੰ ਇੱਕ ਅੱਧਾ ਬੰਦਾ ਮਿਲ ਜਾਣਾ ਸੀ, ਜਨਾਨੀ ਮਿਲ ਜਾਣੀ ਸੀ ਮਾਰਨ ਨੂੰ, ਬੱਚਾ ਹੀ ਮਿਲ ਜਾਣਾ।
ਹੂੰ ਹੂੰ ਹੂੰ
ਤੇ ਇੱਕ ਸ਼ੇਰ ਆ ਜਿਹੜਾ ਖਾਣ ਨੂੰ ਫਿਰ ਰਿਹਾ ਤੇ ਲੋਕ ਸਮਝ ਨਹੀਂ ਰਹੇ, ਸੀਰੀਅਸ ਨਹੀਂ ਹੈ, ਤੇ ਮਤਲਬ ਸੁਭਾਵਿਕ ਹੈ। ਮੇਰਾ ਹੁਣ ਕੰਮ ਹੈ ਕਿ ਉੱਥੇ ਇੱਕ ਵਾਰਨਿੰਗ ਦੇਣੀ। ਉਹ ਅਗਲੇ ਦਿਨ ਸੱਚ ਹੋ ਗਈ, ਉਹਨੇ ਇੱਕ ਔਰਤ ਮਾਰਤੀ।
ਹੂੰ ਫਰਕ ਨਹੀਂ।
ਤੇ ਉਹਦੀ ਲਾਸ਼ ਜਦੋਂ ਇਕੱਠੀ ਕਰਨ ਗਏ ਤੇ ਉਹਦੀ ਲਾਸ਼ ਨੂੰ ਖਾਧਾ ਇਸ ਤਰ੍ਹਾਂ ਆਇਆ ਸੀ, ਮੈਂ ਅੱਜ ਤੱਕ ਕਦੀ ਇਦਾਂ ਦਾ ਲੈਪਰਡ ਨਹੀਂ ਦੇਖਿਆ ਜਿਹਨੇ ਇਸ ਤਰ੍ਹਾਂ ਖਾਧਾ ਹੋਵੇ। ਨਾਰਮਲੀ ਲੈਪਰਡ ਜਿਹੜੇ ਨੇ ਛਾਤੀ ਖਾਂਦੇ ਨੇ, ਕੂਲੇ ਦਾ ਮਾਸ ਜਿਹੜਾ ਆ ਹੁੰਦਾ ਆਪਣਾ ਚੂਲਾ, ਇਹਦੇ ਨੇੜੇ ਮਾਸ ਖਾਂਦੇ ਨੇ, ਉੱਥੇ ਹਿੰਦੀ ਚ ਕੂਲਾ ਕਹਿੰਦੇ ਨੇ, ਤੇ ਉਹਦਾ ਮਾਸ ਜ਼ਿਆਦਾ ਉਹ ਖਾਣਗੇ, ਢਿੱਡ ਦਾ ਮਾਸ ਵੀ ਖਾ ਲੈਂਦੇ ਨੇ।
ਹੂੰ ਹੂੰ ਜਿੱਥੇ ਮਾਸ ਜ਼ਿਆਦਾ ਹੁੰਦਾ। ਹੂੰ ਹੂੰ
ਤੇ ਮੈਂ ਅੱਜ ਤੱਕ ਨਹੀਂ ਸੀ ਦੇਖਿਆ ਕਿ ਕਿਸੇ ਦੀ ਖੋਪੜੀ ਦਾ ਮਾਸ ਹੀ ਲਾਤਾ ਹੋਵੇ, ਖੋਪੜੀ ਦਾ ਮਾਸ, ਬਾਲ ਤੱਕ ਨਹੀਂ ਸੀ ਛੱਡੇ।
ਪੂਰੀ ਖੋਪੜੀ ਤੋਂ।
ਔਰਤ ਮਾਰੀ ਸੀਗੀ, ਲੰਬੇ ਬਾਲ ਹੋਣਗੇ, ਉਹਦੇ ਬਾਲ ਵੀ ਖਾ ਗਿਆ, ਉਹਦੀ ਚਮੜੀ, ਮੂੰਹ ਦੀ ਪੂਰੀ ਚਮੜੀ ਗਾਇਬ ਕਰ ਗਿਆ।
ਇੰਨਾ ਆਦਮਖੋਰ ਹੋ ਗਿਆ।
ਆਦਮਖੋਰ ਉਹ ਲੈਪਰਡ ਸਿੱਖ ਰਿਹਾ ਸੀ, ਪਹਿਲਾਂ ਹਮਲਾ ਕੀਤਾ, ਨਾ ਕੰਮ ਹੋਇਆ। ਲੈਪਰਡ ਜਿਹੜੇ ਨੇ ਉੱਥੇ ਔਰਤਾਂ ਨੂੰ ਸਦਾ ਸਦਾ ਹੀ ਦੇਖਦੇ ਆਉਂਦੇ ਨੇ। ਜੰਗਲ 'ਚ ਜਾਂਦੀਆਂ ਨੇ ਲੋਕ, ਲੱਕੜੀਆਂ ਇਕੱਠੀਆਂ ਕਰਨ ਜਾਂਦੀਆਂ ਨੇ, ਮੱਝਾਂ, ਆਪਣੀ ਮੱਝਾਂ ਨਹੀਂ, ਗਾਵਾਂ ਲੈ ਕੇ ਜਾਂਦੀਆਂ, ਬੱਕਰੀਆਂ ਲੈ ਕੇ ਜਾਂਦੀਆਂ। ਉਹ ਲੈਪਰਡ ਉਹਨਾਂ ਨੂੰ ਹਮੇਸ਼ਾ ਦੇਖਦਾ, ਛੋਟੇ ਹੋਣ ਤੋਂ ਲੈ ਕੇ ਵੱਡੇ ਹੋਣ ਤੱਕ ਲੈਪਰਡ ਦੇਖਦਾ ਜਨਾਨੀਆਂ ਨੂੰ ਕਿ ਆਈਆਂ ਨੇ, ਐਸੋਸੀਏਸ਼ਨ ਹੈ। ਜਦੋਂ ਉਹ ਜੰਗਲ 'ਚੋਂ ਵਾਪਸ ਆ ਜਾਂਦੀਆਂ ਨੇ, ਫਿਰ ਲੈਪਰਡ ਘੁੰਮਦਾ, ਫਿਰ ਉਹ ਸ਼ਿਕਾਰ ਕਰਦਾ। ਉਹ ਬੰਦਿਆਂ ਨੂੰ ਨਹੀਂ ਸੀ ਮਾਰ ਰਿਹਾ, ਉਹਨੇ ਪਹਿਲਾਂ ਔਰਤਾਂ ਨੂੰ ਦੇਖਿਆ ਸਾਰੀ ਉਮਰ, ਫਿਰ ਵੱਡਾ ਹੋਇਆ, ਫਿਰ ਕੋਈ ਗੱਲ ਹੋਈ।